ਇਹ ਜਿਹੜੀ ਤ- ਅੱਜ ਤਹਿਬਜ਼ਾਰੀ ਜ਼ੋਨ A, B, C, D ਚਾਰੇ ਜ਼ੋਨਾਂ ਵੱਲੋਂ ਇਕੱਠੀ ਕੰਬਾਈਨ ਕੀਤੀ ਗਈ ਹੈ। ਜਿਹੜਾ ਇਹ ਸਾਰੇ ਜ਼ੋਨ ਇੱਥੇ ਆਏ ਹੋਏ ਹੈ, ਤਾਂ ਹੀ ਸਾਰਾ ਅਮਲਾ ਜਮਲਾ ਤੇ ਚਾਰੇ ਗੱਡੀਆਂ ਨਾਲ ਲੈ ਕੇ ਆਏ ਵੀ ਇੱਥੇ ਜਿਹੜਾ ਆਹ ਟ੍ਰੈਫਿਕ ਜਾਮ ਹੁੰਦਾ ਹੈ, ਇਹਨੂੰ ਸਮੂਥ ਚਲਾਇਆ ਜਾ ਸਕੇ।
ਇਹ ਕਾਰਵਾਈ ਕਿੱਥੇ ਕਿੱਥੇ ਕੀਤੀ ਗਈ ਹੈ ਜੀ ਅੱਜ ਪੂਰੇ ludhiana ਦੇ ਵਿੱਚ?
ਜਿਹੜੀ ਅੱਜ ਅ, ਚਾਰੇ ਜ਼ੋਨਾਂ ਦੀ A, B, C, D the duty Janakpuri ਦੇ ਵਿੱਚ ਹੀ ਲੱਗੀ।
ਜਿਹੜਾ ਇਹ ਏਰੀਆ ਆਪਾਂ ਕਿਤਾ ਗ੍ਰੀਨ ਬੈਲਟ ਨੂੰ ਸਹੀ ਰੱਖਣਾ, ਇੱਥੇ ਨੇ ਲੋਕਾਂ ਨੇ ਕੂੜਾ ਵਿੱਚ ਗ੍ਰੀਨ ਬੈਲਟ ਦੇ ਸੁੱਟਦਾ ਤੇ ਜਿੰਨੇ ਵੀ ਗੰਦ ਪਾਇਆ ਜਾਂ ਫਿਰ ਜਿਹੜਾ ਟ੍ਰੈਫਿਕ ਲਾਉਂਦਾ ਉਹਨੂੰ ਰਿਮੂਵ ਕਰਨਾ।
ਤਾਂ ਬਿਲਕੁਲ ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਵੀ ludhiana ਦੇ ਵਿੱਚ ਲਗਾਤਾਰ ਜਿਹੜੀਆਂ ਨੇ ਨਜਾਇਜ਼ ਤਰੀਕੇ ਨਾਲ ਰੇਹੜੀਆਂ ਲੱਗਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ, ਸੜਕਾਂ ਤੇ ਕਬਜ਼ਾ ਕਰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਉੱਥੇ ਹੀ ਅੱਜ ਕਾਰਪੋਰੇਸ਼ਨ ਦੇ ਤਹਿਬਜ਼ਾਰੀ ਜਿਹੜਾ ਮਹਿਕਮਾ ਉੱਥੇ ਪਹੁੰਚਿਆ ਹੋਇਆ, ਤਾਂ ਗੱਲਬਾਤ ਕਰਦੇ ਹਾਂ ਸਰ ਕਿਸ ਤਰੀਕੇ ਨਾਲ ਅ, ਜਿਹੜੀ ਅੱਜ ਕਾਰਵਾਈ ਇਹਨਾਂ ਤੇ ਕੀਤੀ ਗਈ ਹੈ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਇਲੀਗਲ ਤਰੀਕੇ ਨਾਲ ਬੈਠਣੇ ਤੇ ਜਾਮ ਕਾਫੀ ਲੱਗਦਾ ਇਸ ਰੋਡ ਉੱਤੇ।
ਇਹ ਜਿਹੜੀ ਤ- ਅੱਜ ਤਹਿਬਜ਼ਾਰੀ ਜ਼ੋਨ A, B, C, D ਚਾਰੇ ਜ਼ੋਨਾਂ ਵੱਲੋਂ ਇਕੱਠੀ ਕੰਬਾਈਨ ਕੀਤੀ ਗਈ ਹੈ। ਜਿਹੜਾ ਇਹ ਸਾਰੇ ਜ਼ੋਨ ਇੱਥੇ ਆਏ ਹੋਏ ਹੈ, ਤਾਂ ਹੀ ਸਾਰਾ ਅਮਲਾ ਜਮਲਾ ਤੇ ਚਾਰੇ ਗੱਡੀਆਂ ਨਾਲ ਲੈ ਕੇ ਆਏ ਵੀ ਇੱਥੇ ਜਿਹੜਾ ਆਹ ਟ੍ਰੈਫਿਕ ਜਾਮ ਹੁੰਦਾ ਹੈ, ਇਹਨੂੰ ਸਮੂਥ ਚਲਾਇਆ ਜਾ ਸਕੇ।
ਪਰ ਸਰ ਇੱਕ ਚੀਜ਼ ਦੇਖਦੇ ਹਾਂ ਵੀ ਜਿਹੜੇ ਰੇਹੜੀਆਂ ਚੱਕੀਆਂ ਜਾਂਦੀਆਂ ਨੇ, ਕੁਝ ਦਿਨ ਬਾਅਦ ਫੇਰ ਉਦਾਂ ਹੀ ਲੱਗਣੀਆਂ ਸ਼ੁਰੂ ਹੋ ਜਾਂਦੀਆਂ, ਕਹਿ ਲਓ ਕੁਝ ਘੰਟਿਆਂ ਬਾਅਦ ਹੀ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਨਹੀਂ ਦੇਖੋ, ਮੈਂ ਏ ਜ਼ੋਨ ਤੋਂ ਆਇਆ ਇੰਸਪੈਕਟਰ, ਬੀ ਜ਼ੋਨ ਦੇ ਇੰਸਪੈਕਟਰ ਸਾਹਿਬ ਨਾਲ ਮੇਰੇ ਚੱਲ ਰਹੇ ਨੇ।
ਹਾਂਜੀ, ਓਕੇ ਜੀ।
ਐਂ ਤੇ ਨਹੀਂ ਹੈਗਾ, ਸਾਡਾ ਡਰਾਈਵ ਰੈਗੂਲਰ ਚੱਲਦੀ ਹੈ, ਇਹ ਨਹੀਂ ਪਿਕ ਐਂਡ ਚੂਜ਼ ਨਹੀਂ ਹੁੰਦਾ।
ਹੂੰ
ਇਹ ਜ਼ਰੂਰ ਹੋ ਸਕਦਾ ਵੀ ਕਿਸੇ ਦੀ ਵਾਰੀ ਦੋ ਦਿਨ ਲੇਟ ਆ ਗਈ, ਬਾਕੀ ਇਹ ਜ਼ਿਆਦਾ ਨ- ਤੁਸੀਂ ਜਾਣਕਾਰੀ ਲੈਣੀ, ਬੀ ਜ਼ੋਨ ਦੇ ਇੰਸਪੈਕਟਰ ਸਾਹਿਬ ਮੇਰੇ ਨਾਲ ਹੀ ਹੈ, ਜਿਨ੍ਹਾਂ ਦਾ ਏਰੀਆ ਪੈਂਦਾ। ਮੈਂ ਉਹਨਾਂ ਦੇ ਕਾਰਵਾਈ ਦੇ ਨਾਲ ਸਹਿਯੋਗ ਦੇਣ ਲਈ ਆਇਆ।
ਸਰ ਇਹ ਕਾਰਵਾਈ ਕਿੱਥੇ ਕਿੱਥੇ ਕੀਤੀ ਗਈ ਹੈ ਜੀ ਅੱਜ ਪੂਰੇ ludhiana ਦੇ ਵਿੱਚ?
ਜਿਹੜੀ ਅੱਜ ਅ, ਚਾਰੇ ਜ਼ੋਨਾਂ ਦੀ A, B, C, D the duty Janakpuri ਦੇ ਵਿੱਚ ਹੀ ਲੱਗੀ।
ਤਾਂ ਬਿਲਕੁਲ ਜਿਸ ਤਰੀਕੇ ਨਾਲ ਏ ਜ਼ੋਨ ਦੇ ਜਿਹੜੇ ਇੰਸਪੈਕਟਰ ਉਹਨਾਂ ਨਾਲ ਗੱਲਬਾਤ ਕੀਤੀ ਹੈ, ਤੇ ਨਾਲ ਹੀ ਹੁਣ ਜਿਹੜੇ ਬੀ ਜ਼ੋਨ ਦੇ ਇੰਸਪੈਕਟਰ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਜਿਹੜੇ ਅ, ਇੱਥੇ ਮੌਕੇ ਤੇ ਮੌਜੂਦ ਹੈ। ਸਤਿ ਸ਼੍ਰੀ ਅਕਾਲ ਸਰ। ਸਰ ਇੱਥੇ ਅ, ਤਹਿਬਜ਼ਾਰੀ ਮਹਿਕਮੇ ਵੱਲੋਂ ਪਹੁੰਚੇ ਹੋ ਤਾਂ ਅ, ਕਾਰਵਾਈ ਕੀਤੀ ਜਾ ਰਹੀ, ਕਿਵੇਂ ਵੇਖਦੇ ਹੋ ਵੀ ਅ, ਕਾਫੀ ਜ਼ਿਆਦਾ ਟ੍ਰੈਫਿਕ ਇਹਨਾਂ ਲੋਕਾਂ ਕਰਕੇ ਇੱਥੇ ਲੱਗਦਾ ਹੁੰਦਾ?
ਸਤਿ ਸ਼੍ਰੀ ਅਕਾਲ ਜੀ। ਇਸੇ ਵਾਸਤੇ ਸਾਨੂੰ ਮਾਨਯੋਗ ਸਾਡੇ ਕਮਿਸ਼ਨਰ ਸਾਹਿਬ ਤੇ ਮਾਨਯੋਗ ਸਾਡੇ ਜੁਆਇੰਟ ਕਮਿਸ਼ਨਰ ਸਾਹਿਬ ਤੇ ਸਾਡੇ ਨੋਡਲ ਅਫਸਰ ਸਾਹਿਬ ਤੇ ਸਾਡੇ ਸੁਪਰਡੈਂਟ ਸਾਹਿਬ ਸਾਰਿਆਂ ਦੀ ਹਦਾਇਤ ਹੋਈ ਹੈ ਵੀ ਜਿਹੜਾ ਇਹ ਏਰੀਆ ਆਪਾਂ ਕਿਤਾ ਗ੍ਰੀਨ ਬੈਲਟ ਨੂੰ ਸਹੀ ਰੱਖਣਾ, ਇੱਥੇ ਨੇ ਲੋਕਾਂ ਨੇ ਕੂੜਾ ਵਿੱਚ ਗ੍ਰੀਨ ਬੈਲਟ ਦੇ ਸੁੱਟਦਾ ਤੇ ਜਿੰਨੇ ਵੀ ਗੰਦ ਪਾਇਆ ਜਾਂ ਫਿਰ ਜਿਹੜਾ ਟ੍ਰੈਫਿਕ ਲਾਉਂਦਾ ਉਹਨੂੰ ਰਿਮੂਵ ਕਰਨਾ।
ਅ, ਜਿਵੇਂ ਇੱਥੋਂ ਤਾਂ ਪਤਾ ਲੱਗਿਆ ਕਿ ਲੋਕਾਂ ਨੂੰ ਵੀ ਇੱਥੇ ਆਉਣ ਵਾਲੇ ਤਹਿਬਜ਼ਾਰੀ ਮਹਿਕਮਾ ਆਉਣ ਵਾਲਾ, ਤੇ ਨਾਲ ਹੀ ਰੇਹੜੀਆਂ ਜਿਹੜੀਆਂ ਲੈ ਕੇ ਭੱਜਦੇ ਹੋਏ ਨਜ਼ਰ ਆਉਂਦੇ ਨੇ, ਤਾਂ ਉਹ ਮੁੜ ਫੇਰ ਉਸੇ ਤਰੀਕੇ ਨਾਲ ਆ ਜਾਣਗੇ ਇੱਥੇ।
ਨਹੀਂ, ਉਹ ਤਾਂ ਮੈਂ ਦੱਸਦਾ, ਇਦਾਂ ਦਾ ਕੋਈ ਸਕੂਟਰ ਮੋਟਰਸਾਈਕਲ ਵੀ ਦੇਖ ਕੇ ਨਾ ਜਾਂਦਾ ਪਿੱਛੇ ਕਮੇਟੀ ਆ ਕਮੇਟੀ ਦਾ ਰੌਲਾ ਪਾਉਂਦੇ ਹੀ ਆ ਲੋਕ, ਪਰ ਆਪਾਂ ਸਾਡਾ ਕੰਮ ਚੱਲਦਾ ਪਿਆ, ਡਰਾਈਵ ਚੱਲਦੀ ਹੈ, ਸਮਾਨ ਜਿੰਨਾ ਵੀ ਹੋਇਆ ਜ਼ਬਤ ਕਰ ਰਹੇ ਆ।
ਹੂੰ ਬਿਲਕੁਲ ਦੇਖ ਰਹੇ ਹਾਂ ਵੀ ਜਿਹੜੀਆਂ ਰੇਹੜੀਆਂ ਖੜੀਆਂ ਹੋਈਆਂ ਸੀ ਉਹ ਵੀ ਚੱਕ ਚੱਕ ਜਿਹੜੀਆਂ ਨੇ ਉਹ ਪਾਈਆਂ ਜਾ ਰਹੀਆਂ ਨੇ ਅ, ਜਿਹੜੇ ਵਹੀਕਲਸ ਦੇ ਵਿੱਚ, ਤਾਂ ਇਹ ਹੁਣ ਕਿਵੇਂ ਵਿਚਾਰੇ ਦੁਬਾਰਾ ਸ਼ੁਰੂ ਕਰ ਸਕਣਗੇ?
ਨਹੀਂ, ਦੁਬਾਰਾ ਨਹੀਂ, ਇਹਨਾਂ ਨੂੰ ਕਿਤੇ ਹੋਰ ਐਡਜਸਟ ਕੀਤਾ ਜਾਊਗਾ।
ਹਾਂਜੀ।
ਬਾਕੀ ਜੇ ਕਿਤੇ ਵੈਂਡਿੰਗ ਜ਼ੋਨ ਦੀ ਜਗ੍ਹਾ ਮਿਲਦੀ ਹੈ ਤਾਂ ਵੈਲ ਐਂਡ ਗੁੱਡ, ਨਹੀਂ ਤਾਂ ਫਿਰ ਆਪਣਾ ਆਸੇ-ਪਾਸੇ ਕਿਤੇ ਦੇਖਣ ਜਗ੍ਹਾ ਵੀ ਟ੍ਰੈਫਿਕ ਨਹੀਂ ਲੱਗਣ ਦੇਣਾ। ਮੇਨ ਮਕਸਦ ਸਾਡੇ ਕਮਿਸ਼ਨਰ ਸਾਹਿਬ ਦਾ, ਮਾਨਯੋਗ ਕਮਿਸ਼ਨਰ ਸਾਹਿਬ ਦਾ ਇਹੀ ਆ ਵੀ ਕਿਤੇ ਟ੍ਰੈਫਿਕ ਨਾ ਲੱਗੇ, ਬਸ ਵੀ ਕਿਸੇ ਆਉਣ ਜਾਣ ਵਾਲੇ ਬੰਦੇ ਨੂੰ ਕੋਈ ਪ੍ਰੋਬਲਮ ਨਾ ਹੋਵੇ।
ਹੂੰ ਸਰ ਫਿਰ ਇਹ ਕਾਰਵਾਈ ਇਹ ਲਗਾਤਾਰ ਇਦਾਂ ਹੀ ਚੱਲਦੀਆਂ ਰਹਿਣਗੀਆਂ, ਜਿਸ ਤਰੀਕੇ ਨਾਲ ਪਹਿਲਾਂ ਵੀ ਦੇਖਿਆ ਵੀ ਬੀ ਜ਼ੋਨ 'ਚ ਪਹਿਲਾਂ ਵੀ ਹੋਈਆਂ ਨੇ, ਅੱਜ ਇੱਕ ਫੇਰ ਜਨਕਪੁਰੀ 'ਚ ਵੀ ਦੇਖਣ ਨੂੰ ਮਿਲ ਰਹੀ ਹੈ।
ਬਿਲਕੁਲ ਜੀ, ਹਾਂ, ਹਾਂਜੀ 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 ਆਪ ਆਓ।
ਬਿਲਕੁਲ ਅ, ਜਿਸ ਤਰੀਕੇ ਨਾਲ ਗੱਲਬਾਤ ਕੀਤੀ ਹੈ ਵੀ ਜਿਹੜੀ ਅ, ਕਾਰਵਾਈ ਆ ਲਗਾਤਾਰ ਹੁੰਦੀ ਹੋਈ ਨਜ਼ਰ ਆ ਰਹੀ ਹੈ। ਜਿਹੜੀਆਂ ਗ੍ਰੀਨ ਲਾਈਨ ਜਿਹੜੀ ਹੁੰਦੀ ਹੈ, ਗ੍ਰੀਨ ਵੇ ਹੁੰਦਾ ਹੈ, ਉੱਥੇ ਅ, ਕਈ ਲੋਕਾਂ ਨੇ ਵੱਖ-ਵੱਖ ਤਰੀਕਿਆਂ ਨਾਲ ਜਿਹੜਾ ਕੂੜਾ ਕਰਕਟ ਸੁੱਟਿਆ ਹੁੰਦਾ, ਉਸ ਨੂੰ ਵੀ ਚੱਕਣ ਦੀ ਜਿਹੜੀ ਗੱਲ ਹੈ ਉਹ ਲਗਾਤਾਰ ਚੱਲਦੀ ਪਈ ਹੈ। ਤੁਸੀਂ ਦੇਖੋਗੇ ਵੀ ਕਈ ਲੋਕਾਂ ਨੇ ਜਿੱਥੇ ਸੰਗਲ ਵੀ ਪਾ ਕੇ ਰੱਖੇ ਹੋਏ ਨੇ। ਉਸ ਚੀਜ਼ ਦੇ ਜੇਕਰ ਦੇਖਿਆ ਜਾਵੇ ਤਾਂ ਇਹ ਜਿਹੜਾ ਰੋਡ ਹੈ ਸਾਰਾ, ਕੁਝ ਸਮੇਂ ਪਹਿਲਾਂ ਤੁਹਾਨੂੰ ਤਸਵੀਰਾਂ ਉਹਦੀਆਂ ਵੀ ਦਿਖਾਵਾਂਗੇ ਵੀ ਕਿਵੇਂ ਚਹਿਲ ਚਹਾਉਂਦਾ ਜਿਹੜਾ ਇਹ ਰੋਡ ਨਜ਼ਰ ਆ ਰਿਹਾ ਸੀਗਾ, ਜਿੱਥੇ ਲੋਕ ਇੱਥੇ ਅ, ਰੇਹੜੀਆਂ ਲਾ ਕੇ ਬੈਠੇ ਹੋਏ ਸੀ, ਸਮਾਨ ਵੇਚ ਰਹੇ ਸੀ। ਤਾਂ ਉੱਥੇ ਜਦੋਂ ਤੈਅ ਬਜ਼ਾਰੀ ਮਹਿਕਮਾ ਇੱਥੇ ਪਹੁੰਚਦਾ ਹੈ ਤਾਂ ਕਿਵੇਂ ਹੜਚਲ ਜਿਹੜੀ ਆ ਉਹ ਮੱਚ ਜਾਂਦੀ ਆ ਤੇ ਹਫੜਾ ਤਫੜੀ ਜਿਹੜੀ ਇੱਥੇ ਹੋਣੀ ਸ਼ੁਰੂ ਹੋ ਜਾਂਦੀ ਆ। ਲੋਕ ਇੱਥੋਂ ਦੀ ਭੱਜਦੇ ਹੋਏ ਨਜ਼ਰ ਆਉਂਦੇ ਨੇ, ਕਿਉਂਕਿ ਅ, ਜਿਸ ਤਰੀਕੇ ਨਾਲ ਉਹਨਾਂ ਨੂੰ ਵੀ ਪਤਾ ਹੈ ਕਿ ਅਸੀਂ ਇਲੀਗਲ ਤਰੀਕੇ ਨਾਲ ਜਿਹੜਾ ਹੈ ਉਹ ਇੱਥੇ ਅ, ਬਹਿ ਕੇ ਆਪਣਾ ਕੰਮ ਜਿਹੜਾ ਕਰਦੇ ਪਏ ਆ। ਤਾਂ ਬਿਲਕੁਲ ਹਾਂਜੀ,
ਦੋ ਤਿੰਨ ਦਿਨ ਲਗਾਤਾਰ ਆਉਂਗੇ, ਫੇਰ ਹਟਣਗੇ, ਉਦਾਂ ਨਹੀਂ।
ਕਿਵੇਂ ਇਹ ਪਹਿਲਾਂ ਵੀ ਹੁੰਦੀਆਂ ਰਹੀਆਂ ਕਾਰਵਾਈਆਂ ਇਦਾਂ?
ਹੁੰਦੀਆਂ ਰਹੀਆਂ ਸਾਰੀਆਂ।
ਬਸ ਫਰਕ ਕੋਈ ਨਹੀਂ ਪੈਂਦਾ। ਤਾਂ ਬਿਲਕੁਲ ਜਿਸ ਤਰੀਕੇ ਨਾਲ ਦੇਖਿਆ ਵੀ ਅ, ਅੰਕਲ, ਇਹ ਕਿੱਦਾਂ ਇੱਥੇ ਲਗਾਤਾਰ ਜਾਮ ਇਦਾਂ ਹੀ ਦੇਖਣ ਨੂੰ ਮਿਲਦਾ, ਜੋ ਮਰਜ਼ੀ ਕਰ ਲਓ, ਇਹ ਜਦੋਂ ਵੀ ਜਾਣਗੇ ਅੱਧੇ ਘੰਟੇ ਬਾਅਦ ਫਿਰ ਇਦਾਂ ਹੀ ਆ ਜਾਣਗੇ।
ਦੇਖ ਲਿਓ ਤੁਸੀਂ।
ਹੁਣੇ ਥੋੜੀ ਦੇਰ ਤੱਕ ਫੇਰ ਲੱਗ ਜਾਣੇ ਏਦਾਂ ਹੀ। ਇਹ ਰੋਜ਼ ਆਹੀ ਹਾਲ ਹੈ। ਇੱਥੇ ਹਸਪੀਟਲ ਦਾ ਰਸਤਾ ਹੈਗਾ, ਇੱਥੇ ਐਂਬੂਲੈਂਸ ਜਿਹੜੀ ਫਸ ਜਾਂਦੀ ਕਈ ਵਾਰੀ, ਇੰਨਾ ਟ੍ਰੈਫਿਕ ਜਾਮ ਹੁੰਦਾ ਹੈ। ਰੇਹੜੀ ਫੜੀ ਵਾਲਿਆਂ ਨੇ ਬੜਾ ਦੁਖੀ ਕੀਤਾ ਪਿਆ ਇੱਥੇ। ਅਸੀਂ ਇੱਥੇ ਦੇ ਰਹਿਣ ਵਾਲੇ ਬੰਦੇ ਆ, ਬਹੁਤ ਤੰਗ ਕੀਤਾ ਹੋਇਆ ਭਾਜੀ ਇਹਨਾਂ ਨੇ। ਰੇਹੜੀਆਂ ਫੜੀਆਂ ਚੁਕਾਉਣੀਆਂ ਚਾਹੀਦੀਆਂ ਇੱਥੋਂ।
ਤੇ ਜਦੋਂ ਚੱਕੀਆਂ ਜਾਂਦੀਆਂ ਕਿ ਮੁੜ ਫੇਰ ਲਾ ਲੈਂਦੇ ਨੇ?
ਫੇਰ ਲਾ ਲੈਣ, ਹੋਰ ਪੰਦਰਾਂ ਮਿੰਟ ਬਾਅਦ ਆ ਕੇ ਦੇਖ ਲਿਓ।
ਫਿਰ ਇਦਾਂ ਹੀ ਰੌਣਕ ਇੱਥੇ ਲੱਗ ਲੱਗ ਜਾਣੀ ਤੇ ਮੇਲਾ ਯਾਨੀ ਕਿ ਇਦਾਂ ਹੀ ਚੱਲਦਾ ਰਹਿੰਦਾ।
ਹੋਰ
ਤੇ ਦਿੱਕਤ ਕਿੰਨੀ ਕੁ ਆਉਂਦੀ ਸਰ?
ਏਦਾਂ ਹੀ ਹੈ ਜੀ, ਏਦਾਂ ਹੀ ਹੈ।
ਤੁਸੀਂ ਦੱਸਿਆ ਵੀ ਇੱਥੋਂ ਇੱਥੋਂ ਦੇ
ਬਹੁਤ ਜ਼ਿਆਦਾ ਸਮੱਸਿਆ ਟ੍ਰੈਫਿਕ ਦੀ, ਅਤੀਕਰਮਣ ਕਰ ਲੈਂਦੇ ਸੜਕਾਂ ਦੇ ਉੱਤੇ, ਬੁਰਾ ਹਾਲ ਕਰਦੇ ਆ, ਲੜਦੇ ਆ, ਝਗੜਦੇ, ਰੋਜ਼ ਲੜਾਈਆਂ ਹੁੰਦੀਆਂ ਇੱਥੇ, ਬੁਰਾ ਹਾਲ।
ਜੇਕਰ ਸੜਕ ਦੀ ਗੱਲ ਕੀਤੀ ਜਾਵੇ, ਕਿੰਨੀ ਚੌੜੀ ਸੜਕ ਹੈ ਇਹ?
ਮੈਨੂੰ ਇਹ ਨਹੀਂ ਪਤਾ ਕਿੰਨੀ ਚੌੜੀ ਸੜਕ ਹੈ, ਦੋ ਗੱਡੀਆਂ ਲੰਘਣੀਆਂ ਮੁਸ਼ਕਲ ਹੋ ਜਾਂਦੀ ਹੈ। ਇੱਕ ਆ ਰਹੀ ਹੋਵੇ, ਇੱਕ ਜਾ ਰਹੀ ਹੋਵੇ ਤਾਂ ਲੰਘ ਨਹੀਂ ਸਕਦਾ ਬੰਦਾ।
ਤਾਂ ਬਿਲਕੁਲ ਅ, ਸੜਕ ਦਾ ਜੇਕਰ ਦੇਖਿਆ ਜਾਵੇ ਤਾਂ ਕਾਫੀ ਚੌੜੀ ਸੜਕ ਜਿਹੜੀ ਆ ਉਹ ਤਾਂ ਦੇਖਣ ਨੂੰ ਦੇਖ- ਅ, ਨਜ਼ਰ ਆਉਂਦੀ ਹੈ ਜਿੱਥੇ ਅ, ਪਰ ਜਦੋਂ ਇੱਥੇ ਰੇਹੜੀਆਂ ਫੜੀਆਂ ਲੱਗਦੀਆਂ ਨੇ ਤਾਂ ਰਸਤਾ ਜਿਹੜਾ ਹੈ ਉਹ ਇੱਕ ਗੱਡੀ ਦਾ ਵੀ ਲੰਘਣ ਜੋਗਾ ਔਖਾ ਹੋ ਜਾਂਦਾ। ਤਾਂ ਉੱਥੇ ਹੀ ਅ, ਜਿਹੜੇ ਲੋਕ ਹੈ ਉਹ ਲੜਦੇ ਹੋਏ ਵੀ ਨਜ਼ਰ ਆਉਂਦੇ ਨੇ।